ਪ੍ਰਸਾਦਿਆਂ ਦੀ ਸੇਵਾ ਚੱਲ ਰਹੀ ਹੈ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਸੰਗਤ ਨੂੰ ਪ੍ਰਸ਼ਾਦੇ ਪੁਕਾਰ ਹੀ ਹੈ ਅਮਰਤ ਵੇਲੇ ਨਾਲੇ ਆਪਾਂ ਵੀਡੀਓ ਵੇਖਾਂਗੇ ਨਾਲ ਦੀ ਨਾਲ ਸਿਮਰਨ ਕਰਾਂਗੇ वाहे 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 गुरु गुरु सतनाम वाहेगुरु वाहे गुरु सतनाम वाहेगुरु सतनाम वाहेगुरु सतनाम वाहिगरु सतनाम वाहिगुरु स ਸਤ ਨਾਮ ਵਾਹਿਗੁਰੂ ਸ੍ਰੀ ਹਜੂਰ ਸਾਹਿਬ ਸਤ ਨਾਮ ਵਾਹਿਗੁਰੂ ਸਤ ਨਾਮ